ਸੰਗਤ ਜੀਓ, ਬਹੁਤ ਵਡਭਾਗੇ ਹਾਂ, ਧੰਨਤਾ ਦੇ ਯੋਗ ਹਾਂ, ਜੋ ਕਿ ਸਤਿਗੁਰੂ ਜੀ ਦੇ ਸੋਹਣੇ ਤੇ ਸੁੰਦਰ ਦਰਬਾਰ ਦੇ ਵਿੱਚ ਹਾਜ਼ਰੀਆਂ ਭਰਦੇ ਹੋਏ ਗੁਰੂ ਮਹਾਰਾਜ ਜੀ ਦੀ ਅੰਮ੍ਰਿਤਮਈ ਗੁਰਬਾਣੀ ਕੀਰਤਨ ਰੂਪ ਦੇ ਵਿੱਚ, ਪਾਠ ਰੂਪ ਦੇ ਵਿੱਚ ਅਤੇ ਕਥਾ ਵਿਚਾਰ ਦੇ ਰਾਹੀਂ ਸਮਝਣ ਦਾ ਸੁਭਾਗਾ ਭਰਿਆ ਇਹ ਸਮਾਂ ਵੇਲਾ ਸਾਨੂੰ ਪ੍ਰਾਪਤ ਹੋਇਆ ਹੈ। ਆਪ ਜੀ ਨੇ ਜੋ ਸ਼ਬਦ ਹੁਣੇ ਸਰਵਣ ਕੀਤਾ ਹੈ, ਇਸ ਸ਼ਬਦ ਦੀ ਕਥਾ ਦੇ ਨਾਲ ਅੱਜ ਆਪਾਂ ਜੁੜਨਾ ਹੈ। ਤੀਸਰੇ ਪਾਤਸ਼ਾਹ, ਤੀਸਰੇ ਨਾਨਕ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਤਿਨਾਂ ਦੀ ਮਿੱਠੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦਾਂ ਦੀ ਲੜੀ ਦਾ ਇਹ ਅੱਠਵਾਂ ਸ਼ਬਦ ਹੈ, ਜਿਸ ਵਿੱਚ ਗੁਰੂ ਮਹਾਰਾਜ ਜੀਆਂ ਨੇ ਰਹਾਉ ਦੀ ਪੰਕਤੀ ਦੇ ਵਿੱਚ ਫਰਮਾਇਆ ਹੈ, ਹਉ ਵਾਰੀ ਜੀਉ ਵਾਰੀ ਗੁਰ ਚਰਨੀ ਚਿਤ ਲਾਵਣਿਆ। ਮਹਾਰਾਜ ਜੀਆਂ ਨੇ ਜੋ ਸ਼ਬਦਾਂ ਦਾ ਪ੍ਰਸੰਗ ਚੱਲ ਰਿਹਾ ਨਾ ਲੜੀਵਾਰ, ਸੋ ਇਹਨਾਂ ਵਿੱਚ ਰਹਾਉ ਦੀ ਪੰਕਤੀਆਂ ਦੇ ਵਿੱਚ ਇਹ ਸ਼ਬਦਾਂ ਨੂੰ ਇਨ ਬਿਨ ਐਵੇਂ ਹੀ ਰੱਖਿਆ। ਲਾਸਟ ਦੀਆਂ ਪੰਕਤੀਆਂ ਦੇ ਵਿੱਚ ਸਿਰਫ ਬਦਲਾਵ ਕੀਤਾ ਕੁਝ ਅੱਖਰਾਂ 'ਚ ਬਸ। ਹਉ ਵਾਰੀ ਜੀਉ ਵਾਰੀ ਇਹ ਸੇਮ ਰੱਖਿਆ, ਇੱਕੋ ਜਿਹਾ। ਜਿਵੇਂ ਪਿਛਲੇ ਸ਼ਬਦ ਵਿੱਚ ਸੀ ਹਉ ਵਾਰੀ ਜੀਉ ਵਾਰੀ ਗੁਰ ਸ਼ਬਦ ਮਨ ਵਸਾਵਣਿਆ, ਗੁਰੂ ਦੇ ਸ਼ਬਦ ਨੂੰ ਮਨ 'ਚ ਜਿਹੜਾ ਵਸਾਉਂਦਾ, ਮਹਾਰਾਜ ਕਹਿ ਰਹੇ ਸੀ ਬਲਿਹਾਰਨੇ ਜਾਵਾਂ ਵਾਰਨੇ। ਇਸ ਪੰਕਤੀ 'ਚ ਮਹਾਰਾਜ ਕਹਿੰਦੇ ਹਉ ਵਾਰੀ ਜੀਉ ਵਾਰੀ ਗੁਰ ਚਰਣੀ ਚਿਤ ਲਾਵਣਿਆ, ਗੁਰੂ ਦੇ ਚਰਨਾਂ ਜਿਹਨੇ ਚਿੱਤ ਲਾਇਆ। ਅਰਥ ਇੱਕੋ ਹੀ ਹੋਏਗਾ। ਸਮਝਾਉਣ ਵਾਸਤੇ ਸ਼ਬਦ ਦੇਖੋ ਮਹਾਰਾਜ ਨੇ ਕਿੰਨੇ ਖੋਜ ਖੋਜ ਕੇ ਵਰਤੇ ਨੇ, ਸਾਡੇ ਵਾਸਤੇ ਲਿਖੇ ਨੇ, ਅੰਕਿਤ ਕੀਤੇ ਨੇ। ਸ਼ਬਦ ਨੂੰ ਮਨ ਵਿੱਚ ਵਸਾਉਣਾ, ਗੁਰੂ ਦੇ ਚਰਨਾਂ 'ਚ ਚਿੱਤ ਲਾਉਣਾ ਇੱਕੋ ਹੀ ਗੱਲ ਹੈ, ਪਰ ਸਤਿਗੁਰਾਂ ਨੇ ਵੱਖਰੇ ਢੰਗ ਨਾਲ ਸਮਝਾਇਆ ਵੀ ਕਿਤੇ ਸਾਨੂੰ ਸਮਝ ਆ ਜਾਵੇ। ਸਤਿਗੁਰ ਹੈ ਅੰਮ੍ਰਿਤ ਸਰ ਸਾਚਾ, ਮਨ ਨਾਵੈ ਮੈਲ ਚੁਕਾਵਣਿਆ। ਫਿਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਗੁਰੂ ਅੰਮ੍ਰਿਤ ਦਾ ਸਰੋਵਰ ਹੈ ਇੱਕ ਸੱਚਾ। ਅੰਮ੍ਰਿਤ ਦਾ ਮੀਨਿੰਗ ਆਪ ਜੀ ਜਾਣਦੇ ਹੋ, ਸਰ ਦਾ ਅਰਥ ਹੈ ਸਰੋਵਰ। ਸਾਡੇ ਵਾਸਤੇ ਗੁਰੂ ਇੱਕ ਅੰਮ੍ਰਿਤ ਦਾ ਸਰੋਵਰ ਹੈ। ਜਿਵੇਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਅੰਮ੍ਰਿਤਸਰ ਸਰੋਵਰ ਹੈ, ਉੱਥੇ ਇਸ਼ਨਾਨ ਕਰਦੇ ਹਾਂ, ਅੰਮ੍ਰਿਤ ਦਾ ਸਰੋਵਰ ਅਸੀਂ ਕਹਿੰਦੇ ਹਾਂ, ਤ੍ਰਿਪਤ ਹੋ ਜਾਂਦੇ ਹਾਂ, ਦੁੱਖ ਸਾਡੇ ਦੂਰ ਹੋ ਜਾਂਦੇ ਹਨ।
ਇਵੇਂ ਹੀ ਗੁਰੂ ਸਾਹਿਬ ਜੀ ਦੀ ਗੁਰਬਾਣੀ ਦਾ ਇੱਕ ਹੁਕਮਨਾਮਾ ਸਾਹਿਬ ਹੈ, ਅਸੀਂ ਸਰਵਣ ਕਰਦੇ ਹਾਂ, ਮਹਾਰਾਜ ਜੀ ਬਖਸ਼ਿਸ਼ਾਂ ਕਰਦੇ, ਭਾਈ ਤੀਰਥ ਨਾਵਣ ਜਾਊ ਤੀਰਥ ਨਾਮ ਹੈ। ਭਾਈ ਦੁਨੀਆ ਤੀਰਥਾਂ ਤੇ ਨਹਾਉਣ ਜਾਂਦੀ ਹੈ। ਮਹਾਰਾਜ ਜੀ ਨੂੰ ਵੀ ਕਿਸੇ ਕਿਹਾ, ਸਤਿਗੁਰੂ ਜੀ ਤੁਸੀਂ ਵੀ ਤੀਰਥ ਤੇ ਜਾ ਕੇ ਇਸ਼ਨਾਨ ਕਰੋ, ਤੁਸੀਂ ਨਹੀਂ ਕਦੇ ਗਏ, ਤੁਸੀਂ ਨਹੀਂ ਕਦੇ ਵਿਸ਼ੇਸ਼ ਕਰਕੇ ਗਏ ਵੀ ਕਿਸੇ ਤੀਰਥ ਤੇ ਜਾ ਕੇ ਇਸ਼ਨਾਨ ਕੀਤਾ ਹੋਏ। ਮਹਾਰਾਜ ਜੀ ਨੇ ਉੱਤਰ ਵੀ ਦਿੱਤਾ ਫਿਰ ਕਿ ਮੈਂ ਤੀਰਥ ਤੇ ਨਹਾਉਣ ਜਾਵਾਂ, ਤੀਰਥ ਨਾਵਣ ਜਾਊਂ ਤੀਰਥ ਨਾਮ ਹੈ। ਸਾਡੇ ਲਈ ਤੇ ਤੀਰਥ ਹੀ ਨਾਮ ਹੀ ਤੀਰਥ ਹੈ। ਗੁਰੂ ਸਾਹਿਬ ਤੇ ਐਸੀ ਅਵਸਥਾ ਤੇ ਸਨ ਸਾਧ ਸੰਗਤ ਜੀ ਜਿੱਥੇ ਪਲ ਪਲ ਇਸ਼ਨਾਨ ਹੈ, ਪਲ ਪਲ ਸਿਮਰਨ ਹੈ, ਪਲ ਵੀ ਬੜਾ ਜ਼ਿਆਦਾ ਹੈ। ਜੇ ਪਲ ਤੋਂ ਵੀ ਕੋਈ ਛੋਟੀ ਚੀਜ਼ ਹੁੰਦੀ ਹੈ ਨਾ, ਨਿਮਖ, ਉਹ ਸਵਾਸ ਸਵਾਸ ਰੋਮ ਰੋਮ ਸਿਮਰਨ ਵਿੱਚ ਹੈ, ਬੰਦਗੀ ਵਿੱਚ ਹੈ, ਸਾਰੇ ਗਿਆਨ ਇੰਦਰੇ ਬੰਦਗੀ ਵਿੱਚ ਨੇ। ਕੋਈ ਵੀ ਸਵਾਸ ਬਿਰਥਾ ਜਾ ਹੀ ਨਹੀਂ ਰਿਹਾ। ਐਸਾ ਜੀਵਨ ਹੈ। ਇਹੀ ਪੰਕਤੀ ਚ ਵਿੱਚ ਮਹਾਰਾਜ ਨੇ ਇਹੀ ਸਮਝਾਇਆ, ਕਹਿੰਦੇ ਸਤਿਗੁਰ ਹੈ ਅੰਮ੍ਰਿਤ ਸਰ ਸਾਚਾ। ਸਾਡੇ ਲਈ ਤੇ ਸਾਡੇ ਸਤਿਗੁਰੂ ਦੀ ਬਾਣੀ, ਸਤਿਗੁਰੂ ਦਾ ਨਾਮ, ਸਤਿਗੁਰੂ ਦਾ ਗਿਆਨ ਹੀ ਅੰਮ੍ਰਿਤ ਦਾ ਸਰੋਵਰ ਹੈ ਸੱਚਾ, ਜਿਹਦੇ ਵਿੱਚ ਅਸੀਂ ਇਸ਼ਨਾਨ ਵੀ ਕਰਦੇ ਹਾਂ, ਜਿਹਦੇ ਵਿੱਚ ਅਸੀਂ ਗਿਆਨ ਵੀ ਲੈਂਦੇ ਹਾਂ। ਤੇ ਸਭ ਤੋਂ ਜ਼ਰੂਰੀ ਗੱਲ, ਮਨ ਨਾਮੈ ਮੈਲ ਚੁਕਾਵਣਿਆ। ਗੁਰੂ ਦੇ ਐਸੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਮਨ ਦੀ ਮੈਲ ਨਾਮ ਨਾਲ ਦੂਰ ਹੋ ਜਾਂਦੀ ਹੈ, ਮਨ ਦੀ ਮੈਲ ਲਹਿ ਜਾਂਦੀ ਹੈ। ਕਈ ਵਾਰੀ ਨਾ, ਮੈਨੂੰ ਮਾਫ ਕਰ ਦਿਓ ਸਾਧ ਸੰਗਤ ਜੀ, ਕਈ ਵਾਰੀ ਇਸ਼ਨਾਨ ਕਰਨ ਤੇ ਚਲੇ ਜਾਂਦੇ ਆ ਤੀਰਥਾਂ ਤੇ, ਮੈਲ ਲਾਹੁਣ ਲਈ ਜਾਂਦੇ ਆ ਮਨ ਦੀ, ਪਰ ਲਹਿੰਦੀ ਨਹੀਂ, ਹੋਰ ਚੜ੍ਹ ਜਾਂਦੀ ਆ। ਕਿਵੇਂ ਚੜ੍ਹਦੀ ਆ? ਮੈਂ ਬੜੀ ਬੜਿਆਂ ਸਤਸੰਗੀਆਂ ਤੋਂ ਸੁਣਿਆ, ਉਹ ਹਉਮੈ ਦਾ ਪ੍ਰਗਟਾਵਾ ਉਹਨਾਂ ਦੀ ਆਵਾਜ਼ ਚੋਂ ਆ ਹੀ ਜਾਏ। ਹਉਮੈ ਦਾ ਪ੍ਰਗਟਾਵਾ ਧੱਕੇ ਨਾਲ ਵੀ ਮੈਂ ਤਾਂ ਜੀ ਦਸ ਵਾਰ ਲਗਾਤਾਰ ਜਾ ਕੇ ਇਸ਼ਨਾਨ ਕਰ ਆਇਆ, ਮੈਂ ਤੇ ਇਦਾਂ ਤੇ ਮੈਂ ਇਦਾਂ। ਅਸੀਂ ਜੋ ਇਹ ਬਚਨ ਬੋਲਨੇ ਆ ਨਾ, ਬੇਸ਼ੱਕ ਅਸੀਂ ਕਹੀਏ ਵੀ ਇਹ ਤੇ ਸਹਿਜ ਸੁਭਾਅ ਬੋਲਿਆ ਗਿਆ, ਦੱਸਿਆ ਗਿਆ, ਨਹੀਂ। ਆਪ ਜੀ ਨੂੰ ਇਤਿਹਾਸ ਦੀ ਮੈਂ ਇੱਕ ਘਟਨਾ ਦੱਸਦਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਬਚਨ ਕੀਤਾ। ਦੇਖੋ ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ ਜੀ ਗੁਣੀ ਨੇ, ਗਿਆਨੀ ਨੇ, ਬ੍ਰਹਮ ਗਿਆਨੀ ਨੇ, ਤੇ ਅਹੰਕਾਰ ਦਾ ਕਿਣਕਾ ਵੀ ਮਹਾਰਾਜ ਜੀ ਨੇ ਬਰਦਾਸ਼ਤ ਨਹੀਂ ਕੀਤਾ, ਇੱਕ ਰੰਚਕ ਜਿੰਨਾ ਵੀ। ਤਾਂ ਹੀ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣੇ ਅੱਗੇ ਮੱਥਾ ਨਹੀਂ ਟਿਕਾਇਆ ਆਪਣੇ ਸਿੱਖਾਂ ਤੋਂ।
ਤਾਂ ਹੀ ਮਹਾਰਾਜ ਜੀਆਂ ਨੇ ਕਿਹਾ, ਭਾਈ ਗੁਰਸਿੱਖੋ, ਤੁਹਾਡੇ ਅੰਦਰ ਤੇ ਮੇਰੇ ਅੰਦਰ ਕੋਈ ਫਰਕ ਨਹੀਂ, ਕੋਈ ਭੇਦ ਨਹੀਂ, ਮੇਰੇ ਅੱਗੇ ਮੱਥਾ ਟੇਕ ਦਿਓ, ਮੈਨੂੰ ਚੰਗਾ ਨਹੀਂ ਲੱਗਦਾ। ਤੁਹਾਨੂੰ ਗੁਰਿਆਈ ਮੈਂ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਕੇ ਜਾ ਰਿਹਾ, ਤੁਸੀਂ ਗੁਰੂ ਸ਼ਬਦ ਅੱਗੇ ਮੱਥਾ ਟੇਕਿਓ, ਇਸ ਗੁਰੂ ਸਾਹਿਬ ਦੇ ਅੱਗੇ ਤੁਹਾਡਾ ਸੀਸ ਝੁਕਦਾ ਸ਼ੋਭੇਗਾ। ਕਿਸੇ ਸਰੀਰ ਦੇ ਅੱਗੇ ਤੁਸੀਂ ਮੱਥਾ ਟੇਕੋ, ਇਹ ਤੁਹਾਨੂੰ ਸ਼ੋਭੇਗਾ ਨਹੀਂ। ਤੁਹਾਡਾ ਕਿਰਦਾਰ ਬੜਾ ਉੱਚਾ ਹੋ ਚੁੱਕਾ ਹੈ, ਤੁਹਾਡਾ ਜੀਵਨ ਬੜਾ ਉੱਚਾ ਹੋ ਚੁੱਕਾ ਹੈ। ਤੇ ਸਤਿਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੇ ਬਚਨ ਕੀਤਾ ਕਿ ਸਾਡਾ ਮਨ ਕਰਦਾ ਤੇ ਸਮੇਂ ਦੀ ਲੋੜ ਵੀ ਹੈ। ਜਿਸ ਵਕਤ ਮਹਾਰਾਜ ਜੀਆਂ ਨੇ ਸੰਪਾਦਨਾ ਕੀਤੀ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਉਸ ਤੋਂ ਪਹਿਲਾਂ ਜਦੋਂ ਗੁਰੂ ਸਾਹਿਬ ਜੀ ਬਾਣੀ ਇਕੱਤਰ ਕਰਨ ਲੱਗੇ ਹਨ, ਤਾਂ ਆਪ ਜੀ ਨੂੰ ਪਤਾ ਹੈ ਕਿ ਗੁਰੂ ਅਮਰਦਾਸ ਜੀ ਦੇ ਪੁੱਤਰ ਸਨ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਬਾਬਾ ਮੋਹਨ ਜੀ ਮਸਤ ਸੁਭਾਅ ਦੇ ਸਨ, ਸਮਾਧੀਆਂ ਲਾਉਂਦੇ ਸਨ, ਧਿਆਨ ਲਗਾਉਂਦੇ ਸਨ, ਇਕਾਗਰ ਰਹਿੰਦੇ ਸਨ ਕਾਫੀ ਕਾਫੀ ਲੰਮਾ ਲੰਮਾ ਸਮਾਂ। ਤਾਂ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਕਿ ਅਸੀਂ ਬਾਣੀ ਜੋ ਹੈ ਇੱਕ ਗ੍ਰੰਥ 'ਚ ਇਕੱਤਰ ਕਰਨਾ ਚਾਹੁੰਦੇ ਹਾਂ। ਉਹਦੇ ਕਾਰਨ ਆਪ ਜੀ ਜਾਣਦੇ ਹੋ ਬਹੁਤ ਸਾਰੇ ਸਨ ਵੀ ਕੱਚੀ ਬਾਣੀ ਬੜੀ ਚੱਲ ਪਈ ਸੀ। ਪ੍ਰਿਥੀ ਚੰਦ ਜੀ ਨੇ ਬਹੁਤ ਕੱਚੀ ਬਾਣੀ ਲਿਖ ਦਿੱਤੀ, ਹੋਰ ਬੜੀਆਂ ਕੱਚੀਆਂ ਬਾਣੀਆਂ ਕਈਆਂ ਨੇ ਲਿਖ ਦਿੱਤੀਆਂ। ਨਾਨਕ ਨਾਮ ਵੀ ਪਿੱਛੇ ਲਾ ਦਿੰਦੇ ਸਨ ਵੀ ਸੰਗਤਾਂ ਨੂੰ, ਸਿੱਖਾਂ ਨੂੰ ਪਤਾ ਨਾ ਲੱਗੇ, ਭੁਲੇਖਾ ਪਾ ਦਈਏ, ਅਸਲੀ ਗੁਰੂ ਦੀ ਬਾਣੀ ਸਿੱਖ ਪੜ੍ਹ ਨਾ ਸਕਣ। ਤੇ ਮਹਾਰਾਜ ਜੀ ਨੇ ਕਿਹਾ ਜਿਹੜੀ ਸੱਚੀ ਸੁੱਚੀ ਬਾਣੀ ਹੈ ਨਾ ਗੁਰਾਂ ਦੀ ਅਸਲੀ ਬਾਣੀ, ਉਸ ਨੂੰ ਇੱਕ ਅਸੀਂ ਗੁਰੂ ਗ੍ਰੰਥ ਸਾਹਿਬ ਗ੍ਰੰਥ ਦੇ ਵਿੱਚ ਤਿਆਰ ਕਰ ਦਿਆਂਗੇ ਤੇ ਕਿਸੇ ਨੂੰ ਕੋਈ ਭੁਲੇਖਾ ਨਾ ਰਹੇਗਾ, ਕਿਸੇ ਦੇ ਅੰਦਰ ਕੋਈ ਦੁਬਿਧਾ ਨਾ ਰਹੇਗੀ, ਕੱਚੀ ਬਾਣੀ ਵਿੱਚ ਪਾਣੀ ਕੋਈ ਨਹੀਂ। ਤੇ ਉਹ ਜਿਹੜੀ ਸੱਚੀ ਸੁੱਚੀ ਬਾਣੀ ਸੀ ਉਹ ਬਾਬਾ ਮੋਹਨ ਜੀ ਪਾਸ ਸੀ। ਗੁਰੂ ਨਾਨਕ ਸਾਹਿਬ ਜੀ ਦੀ ਵੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਦੀ, ਗੁਰੂ ਰਾਮਦਾਸ ਜੀ ਤੇ ਭਗਤਾਂ ਦੀ ਬਾਣੀ। ਗੋਇੰਦਵਾਲ ਸਾਹਿਬ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਚੁਬਾਰੇ ਵਿੱਚ ਹੀ ਬਾਬਾ ਮੋਹਨ ਜੀ ਬਾਅਦ ਚ ਭਗਤੀ ਕਰਦੇ ਰਹੇ ਨੇ, ਤਪੱਸਿਆ ਕਰਦੇ ਰਹੇ ਨੇ ਗੁਰੂ ਅਮਰਦਾਸ ਜੀ ਦੇ ਜਾਣ ਤੋਂ ਬਾਅਦ, ਜੋਤੀ ਜੋਤ ਸਮਾਨ ਤੋਂ ਬਾਅਦ। ਤੇ ਬਾਣੀ ਵੀ ਉੱਥੇ ਸੀ। ਗੁਰੂ ਰਾਮਦਾਸ ਜੀ ਵੀ ਕਿਉਂਕਿ ਕਾਫੀ ਸਮਾਂ ਉੱਥੇ ਰਹੇ ਨੇ, ਬਾਅਦ ਵਿੱਚ ਆਏ ਨੇ। ਤਾਂ ਸਾਧ ਸੰਗਤ ਜੀਓ, ਗੁਰੂ ਮਹਾਰਾਜ ਜੀ ਨੇ ਬਚਨ ਕੀਤਾ ਕਿ ਉਹ ਬਾਣੀ ਉਹਨਾਂ ਪਾਸੋਂ ਲੈ ਕੇ ਆਉਣੀ ਹੈ। ਇਹ ਕੋਈ ਛੋਟਾ ਕਾਰਜ ਨਹੀਂ ਸੀ, ਮਹਾਰਾਜ ਨੇ ਹਾਲੇ ਬਚਨ ਹੀ ਕੀਤਾ ਸੀ। ਸਤਿਗੁਰ ਅੱਗੇ ਦੱਸਣਾ ਸੀ ਵੀ ਇਹ ਕਾਰਜ ਬੜਾ ਔਖਾ ਹੈ, ਕਾਰਜ ਬੜਾ ਕਠਿਨ ਹੈ। ਮਹਾਰਾਜ ਜੀ ਨੇ ਜਿੰਨਾ ਹੀ ਕਿਹਾ ਤੇ ਭਾਈ ਗੁਰਦਾਸ ਜੀ ਇੱਕਦਮ ਉੱਠੇ, ਮਹਾਰਾਜ ਜੀ ਮਹਾਰਾਜ ਜੀ ਮੈਂ ਇਹ ਕਾਰਜ ਕਰ ਦੇਣਾ, ਸੇਵਾ ਮੈਨੂੰ ਦਿਓ। ਸਤਿਗੁਰਾਂ ਕਿਹਾ ਭਾਈ ਗੁਰਦਾਸ ਜੀ ਨੂੰ ਕਿ ਭਾਈ ਗੁਰਦਾਸ ਜੀ ਬੜੀ ਨਿਮਰਤਾ ਨਾਲ ਜਾ ਕੇ ਉੱਥੋਂ ਬਾਣੀ ਲਿਆਉਣੀ ਪੈਣੀ, ਐਵੇਂ ਉਹਨਾਂ ਦੇਣੀ ਕੋਈ ਨਹੀਂ। ਨਾ ਮਹਾਰਾਜ ਜੀ, ਭਾਈ ਗੁਰਦਾਸ ਜੀ ਕਹਿੰਦੇ ਨਾ, ਕਿ ਐਵੇਂ ਕਿਵੇਂ ਨਹੀਂ ਦੇਣੀ, ਮੈਂ ਲੈ ਆਵਾਂਗਾ ਮਹਾਰਾਜ ਜੀ। ਉਹ ਥੋੜ੍ਹੇ ਸੁਭਾਅ ਭਾਈ ਗੁਰਦਾਸ ਜੀ ਦਾ ਨਾ ਥੋੜ੍ਹਾ ਤੇਜ਼ ਸੀ ਸ਼ੁਰੂ ਤੋਂ ਹੀ।
ਇਤਿਹਾਸ 'ਚ ਇਸ ਚੀਜ਼ ਦੀਆਂ ਬਹੁਤ ਸਾਰੀਆਂ ਘਟਨਾਵਾਂ ਮਿਲਦੀਆਂ ਨੇ ਬਾਅਦ ਵਿੱਚ ਵੀ। ਰੋ ਵਿਚਾਰ ਭਾਈ ਗੁਰਦਾਸ ਜੀ ਆਗਿਆ ਲੈ ਕੇ ਚੱਲ ਪਏ, ਕਹਿੰਦੇ ਜੀ ਮੈਂ ਜਾਣਾ। ਚਲੇ ਗਏ, ਬੌਲੀ ਸਾਹਿਬ ਬਣੀ ਹੋਈ ਆ, ਆਪ ਜੀ ਨੂੰ ਪਤਾ, ਉੱਥੇ ਜਾ ਕੇ ਪਹਿਲਾਂ ਇਸ਼ਨਾਨ ਕੀਤਾ, ਗੁਰੂ ਅਮਰਦਾਸ ਜੀ ਦਾ ਨਾਮ ਲਿਆ, ਧਿਆਇਆ, ਸਿਮਰਨ ਕੀਤਾ। ਇਸ਼ਨਾਨ ਕਰਕੇ ਸਾਫ਼ ਸੁਥਰੇ ਸੁੱਚੇ ਹੋ ਕੇ ਜਿੱਥੇ ਗੁਰੂ ਅਮਰਦਾਸ ਜੀ ਰਹਿੰਦੇ ਉੱਥੇ ਚਲੇ ਗਏ ਚੁਬਾਰੇ 'ਚ, ਤੇ ਉੱਥੇ ਅੰਦਰ ਬਾਬਾ ਮੋਹਨ ਜੀ ਭਗਤੀ ਕਰ ਰਹੇ ਨੇ। ਬਾਜਾਂ ਮਾਰਦੇ ਰਹੇ, ਮਾਰਦੇ ਰਹੇ, ਮਾਰਦੇ ਰਹੇ, ਸਾਰਾ ਦਿਨ ਤੋਂ ਸ਼ਾਮ ਹੋ ਗਈ, ਅੰਦਰੋਂ ਕੋਈ ਆਵਾਜ਼ ਹੀ ਨਹੀਂ ਆਈ। ਸਾਰੀ ਰਾਤ ਬੁਲਾਉਂਦੇ ਰਹੇ, ਬੁਲਾਉਂਦੇ ਰਹੇ, ਬੁਲਾਉਂਦੇ ਰਹੇ, ਅੰਮ੍ਰਿਤ ਵੇਲਾ ਸਵੇਰ ਦਾ ਆ ਗਿਆ, ਅੰਦਰੋਂ ਕੋਈ ਆਵਾਜ਼ ਨਹੀਂ ਆਈ। ਸੇਵਕ ਆਏ, ਚਾਕਰ ਚੱਲ ਕੇ ਆਏ, ਉੱਥੇ ਜਿਹੜੇ ਸੇਵਾ ਕਰਦੇ ਸਨ, ਉਹ ਕਹਿਣ ਲੱਗੇ ਜੀ ਕੀ ਕਰ ਰਹੇ ਹੋ? ਕਹਿੰਦੇ ਜੀ ਆਵਾਜ਼ਾਂ ਮਾਰ ਰਹੇ, ਅੰਦਰ ਬਾਬਾ ਮੋਹਨ ਜੀ ਨਾਲ ਮਿਲਣਾ। ਸਾਰਾ ਦਿਨ ਹੋ ਗਿਆ, ਸਾਰੀ ਰਾਤ ਲੰਘ ਗਈ ਆ। ਕਹਿੰਦੇ ਜੀ ਇਹਨਾਂ ਨੇ ਨਹੀਂ ਕੋਈ ਜਵਾਬ ਦੇਣਾ, ਇਹ ਤੇ ਬੜੇ ਮਸਤ ਸੁਭਾਅ ਦੇ ਨੇ, ਇਹ ਤੇ ਭਗਤੀ 'ਚ ਸਿਮਰਨ 'ਚ ਲੀਨ ਲੈਂਦੇ ਰਹਿੰਦੇ ਨੇ, ਕਦੇ ਕਦਾਈ ਬਾਹਰ ਨਿਕਲਦੇ ਨੇ। ਆਵਾਜ਼ਾਂ ਮਾਰ ਕੇ ਥੱਕ ਕੇ ਹਾਰ ਕੇ ਸਿਰ ਨੀਵਾਂ ਕਰਕੇ ਮਹਾਰਾਜ ਦੇ ਦਰ ਤੇ ਆ ਕੇ, ਮਹਾਰਾਜ ਨਹੀਂ ਬਣਿਆ ਕੰਮ। ਮਹਾਰਾਜ ਜੀ ਕਿਹਾ ਤੁਸੀਂ ਪੂਰੀ ਗੱਲ ਨਹੀਂ ਸੁਣੀ, ਅਸੀਂ ਅਜੇ ਬਚਨ ਕਰ ਰਹੇ ਸਾਂ ਤੇ ਤੁਸੀਂ ਕਿਹਾ ਵੀ ਮਹਾਰਾਜ ਮੈਂ ਲੈ ਆਉਣਾ, ਮੈਨੂੰ ਦਿਓ ਆਗਿਆ। ਇੱਕ ਰੰਚਕ ਮਾਤਰ ਜਿੰਨਾ ਵੀ ਸਤਿਗੁਰੂ ਮਹਾਰਾਜ ਜੀ ਨੇ ਹਉਮੈ ਹੰਕਾਰ ਕਿਸੇ 'ਚ ਬਰਦਾਸ਼ਤ ਨਹੀਂ ਕੀਤਾ। ਸਭ ਦੇ ਵਿਕਾਰਾਂ ਨੂੰ ਪਹਿਲਾਂ ਮਹਾਰਾਜ ਜੀਆਂ ਨੇ ਦੂਰ ਕੀਤਾ, ਫਿਰ ਮਹਾਰਾਜ ਜੀਆਂ ਨੇ ਅਗਾਂਹ ਕੁਝ ਬਖਸ਼ਿਸ਼ਾਂ ਦਿੱਤੀਆਂ ਨੇ। ਹੁਣ ਹੰਕਾਰ ਨੂੰ ਦੂਰ ਕਰਨ ਦੇ ਬਹੁਤ ਸਾਰੇ ਤਰੀਕੇ ਨੇ, ਵਿਕਾਰਾਂ ਨੂੰ ਦੂਰ ਕਰਨ ਦੇ ਬਹੁਤ ਸਾਰੇ ਤਰੀਕੇ ਨੇ। ਅਸੀਂ ਲੰਗਰ 'ਚ ਸੇਵਾ ਕਰੀਏ, ਭਾਂਡੇ ਮਾਂਜੀਏ, ਗੁਰੂ ਦੀ ਬਾਣੀ ਪੜ੍ਹੀਏ, ਬਹੁਤ ਸਾਰੇ ਤਰੀਕੇ ਨੇ ਜਿਨ੍ਹਾਂ ਨਾਲ ਅਸੀਂ ਸਮਝਣਾ ਹੈ ਕਿ ਅਸੀਂ ਇਸ ਸੰਸਾਰ ਦੇ ਵਿੱਚ ਕੋਈ ਬਹੁਤੀ ਵੱਡੀ ਹਸਤੀ ਨਹੀਂ ਆ, ਬਹੁਤ ਹੀ ਮਾਮੂਲੀ ਜਿਹੇ ਛੋਟੇ ਜਿਹੇ ਹਾਂ। ਇਸ ਲਈ ਮਹਾਰਾਜ ਜੀ ਨੇ ਕਿਹਾ ਸਤਿਗੁਰ ਹੈ ਅੰਮ੍ਰਿਤਸਰ ਸਾਚਾ, ਮਨ ਨਾਵੈ ਮੈਲ ਚੁਕਾਵਣਿਆ। ਸਾਡੇ ਲਈ ਬਾਹਰੀ ਤੀਰਥ ਨਹੀਂ ਹੈ, ਸਾਡੇ ਲਈ ਕੇਵਲ ਮਨ ਦਾ ਇਸ਼ਨਾਨ ਕਰਾਉਣਾ ਗੁਰੂ ਰੂਪੀ ਸੱਚੇ ਸੁੱਚੇ ਗੁਰਬਾਣੀ ਦੇ ਤੀਰਥ ਵਿੱਚ ਜ਼ਰੂਰੀ ਹੈ, ਜਿਹਦੇ ਨਾਲ ਇਹਦੀ ਮੈਲ ਲਹਿਣੀ ਹੈ। ਪਹਿਲੀ ਪੰਕਤੀ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਗੁਰਮੁਖ ਵਿਰਲੇ ਕਿਨੈ ਚਖ ਡੀਠੀ। ਤੇ ਇਹ ਜੋ ਅੰਮ੍ਰਿਤ ਰੂਪੀ ਸਰੋਵਰ ਦੀ ਮਿੱਠੀ ਗੁਰਬਾਣੀ ਹੈ, ਇਹ ਕਿਸੇ ਵਿਰਲੇ ਗੁਰਮੁਖ ਜਨ ਨੇ ਹੀ ਚਖੀ ਹੈ। ਇਹਦਾ ਸਵਾਦ ਕਿਸੇ ਵਿਰਲੇ ਗੁਰਮੁਖ ਨੇ ਇਸ ਨੂੰ ਜਾਣਿਆ ਹੈ। ਅੰਤਰ ਪ੍ਰਗਾਸ ਮਹਾਰਸ ਪੀਵੈ, ਦਰ ਸੱਚੈ ਸ਼ਬਦ ਵਜਾਣਵਣਿਆ। ਇਹਦਾ ਜਿਹੜਾ ਰਸ ਹੈ ਮਹਾਰਸ ਕਿਹਾ ਮਹਾਰਾਜ ਜੀ ਨੇ, ਮਹਾਰਸ ਬਹੁਤ ਵੱਡਾ ਰਸ ਹੈ, ਆਨੰਦ ਹੈ ਗੁਰਬਾਣੀ ਦਾ।
ਇਹ ਜਿਨ੍ਹਾਂ ਨੂੰ ਲੱਗਦਾ ਹੈ ਪਿਆਰ, ਉਹੀ ਜਾਣਦੇ ਨੇ। ਕਈ ਵਾਰੀ ਤੇ ਨਾ ਸਾਧ ਸੰਗਤ ਜੀ ਸਾਡੀ ਐਸੀ ਅਵਸਥਾ ਬਣ ਜਾਂਦੀ ਹੈ, ਅਸੀਂ ਗੁਰਬਾਣੀ ਪੜ੍ਹਦੇ ਸੁਣਦੇ ਹੁੰਦੇ ਹਾਂ ਦੀਵਾਨ 'ਚ, ਕਥਾ 'ਚ, ਕੀਰਤਨ 'ਚ, ਤੇ ਸਾਡਾ ਮਨ ਤਨ ਇੰਨਾ ਜੁੜ ਜਾਂਦਾ ਸਾਨੂੰ ਨਾ ਸਮੇਂ ਦਾ ਪਤਾ ਲੱਗਦਾ, ਨਾ ਸਾਨੂੰ ਗੋਡਿਆਂ ਦੇ ਦਰਦ ਦਾ ਪਤਾ ਲੱਗਦਾ, ਨਾ ਕੋਈ ਹੋਰ ਸਰੀਰੀ ਦੁੱਖ ਦਾ ਪਤਾ ਲੱਗਦਾ। ਮੈਂ ਬਹੁਤ ਵਾਰੀ ਇਹ ਚੀਜ਼ਾਂ ਪ੍ਰੈਕਟੀਕਲ ਕੀਤੀਆਂ ਹਨ। ਜਦੋਂ ਕਈ ਵਾਰੀ ਕੋਈ ਸਾਡੇ ਸਰੀਰ ਦੇ ਦੁੱਖ ਵੀ ਹੋਏ ਨਾ, ਅਸੀਂ ਮਹਾਰਾਜ ਕੋਲ ਆ ਕੇ ਬਹਿ ਜਾਂਦੇ ਹਾਂ, ਕੋਈ ਸਿਰ ਪੀੜ ਕਰਦਾ, ਕੋਈ ਛੋਟਾ ਕੋਈ ਵੀ, ਤੇ ਗੁਰੂ ਦੀ ਬਾਣੀ 'ਚ ਧਿਆਨ ਜੁੜ ਜਾਏ ਨਾ, ਉਹ ਦੁੱਖ ਕੱਟੇ ਜਾਂਦੇ। ਸਰੀਰਕ ਦੁੱਖ ਵੀ, ਮਾਨਸਿਕ ਦੁੱਖ ਵੀ, ਸਾਰੇ ਦੁੱਖ ਗੁਰੂ ਸਾਹਿਬ ਮਹਾਰਾਜ ਜੀ ਕੱਟ ਦਿੰਦੇ ਨੇ। ਇਹ ਮਹਾਰਾਜ ਦੀ ਬਾਣੀ ਦੀ ਵਾਕ ਹੈ, ਤੀਨੇ ਤਾਪ ਨਿਵਾਰਨ ਹਾਰਾ। ਤੇ ਤਿੰਨ ਤਾਪ ਕਿਹੜੇ ਨੇ ਆਪ ਜੀ ਚੰਗੀ ਤਰ੍ਹਾਂ ਜਾਣਦੇ ਹੋ। ਸਰੀਰ ਦੇ, ਮਨ ਦੇ, ਸਾਰੇ ਮਾਨਸਿਕ ਰੋਗ, ਤਨ ਦੇ ਰੋਗ, ਸਾਰੇ ਗੁਰੂ ਸਾਹਿਬ ਮਹਾਰਾਜ ਦੀ ਬਾਣੀ ਦੂਰ ਕਰਦੀ ਹੈ। ਸਰਬ ਰੋਗ ਕਾ ਔਖਦ ਨਾਮ ਰੋਜ਼ ਪੜ੍ਹਦੇ ਹਾਂ, ਰੋਜ਼ ਸੁਣਦੇ ਹਾਂ। ਇਸ ਲਈ ਮਹਾਰਾਜ ਜੀ ਕਹਿੰਦੇ, ਬਚਨ ਕਰ ਰਹੇ ਕਿ ਮਹਾਰਸ ਮੀਠਾ, ਗੁਰੂ ਮਹਾਰਾਜ ਜੀ ਦੀ ਬਾਣੀ ਦਾ ਜਿਸ ਨੂੰ ਮਹਾਰਸ ਆ ਗਿਆ, ਉਹ ਦਰ ਸੱਚਾ ਸ਼ਬਦ ਵਜਾਵਣਿਆ, ਉਸ ਪਰਮਾਤਮਾ ਦੇ ਸੱਚੇ ਦਰ ਤੇ ਜਾ ਕੇ ਵੀ ਗੁਰਬਾਣੀ ਹੀ ਗਾਇਨ ਕਰਦਾ ਹੈ। ਤੇਰਾ ਸੱਚੇ ਕਿਨੈ ਅੰਤ ਨ ਪਾਇਆ, ਗੁਰ ਪ੍ਰਸਾਦ ਕਿਨੈ ਵਿਰਲੇ ਚਿਤ ਲਾਇਆ। ਹੇ ਸਤਿਗੁਰੂ ਜੀ, ਤੁਹਾਡਾ ਕਿਸੇ ਨੇ ਅੰਤ ਨਹੀਂ ਪਾਇਆ। ਜਿਹੜਾ ਕੋਈ ਅੰਤ ਲੱਭਣ ਗਿਆ ਹੈ ਉਹ ਖੁਦ ਹੀ ਹਾਰ ਗਿਆ ਹੈ, ਕੋਈ ਵੀ ਉਸ ਦਾ ਅੰਤ ਨਹੀਂ ਪਾ ਸਕਦਾ। ਗੁਰੂ ਦੀ ਕਿਰਪਾ ਦੇ ਸਦਕਾ ਕਿਸੇ ਵਿਰਲੇ ਨੇ ਹੀ ਉਸ ਪਰਮਾਤਮਾ ਵਿੱਚ ਚਿੱਤ ਜੋੜਿਆ, ਨਾਮ ਵਿੱਚ ਚਿੱਤ ਜੋੜਿਆ। ਤੁਧ ਸਾਲਾਹੀ ਨ ਰੱਜਾਂ ਕਬਹੂੰ, ਸੱਚੇ ਨਾਵੇਂ ਕੀ ਭੁੱਖ ਲਾਵਣਿਆ। ਹੇ ਸਤਿਗੁਰੂ ਜੀ, ਮੈਂ ਸਦਾ ਸਦਾ ਤੁਹਾਨੂੰ ਸਲਾਹੁੰਦਾ ਰਵਾਂ, ਤੁਹਾਡੀ ਵਡਿਆਈ ਕਰਦਾ ਰਵਾਂ, ਕਦੇ ਵੀ ਮੈਂ ਰੱਜਾਂ ਨਾ, ਕਦੇ ਵੀ ਮੈਂ ਨਾਮ ਜਪ ਕੇ ਨਾ ਰੱਜਾਂ, ਕਦੇ ਵੀ ਮੈਂ ਬਾਣੀ ਪੜ੍ਹ ਕੇ ਨਾ ਰੱਜਾਂ, ਕਦੇ ਵੀ ਮੈਂ ਸੇਵਾ ਕਰਕੇ ਨਾ ਰੱਜਾਂ, ਸਦਾ ਸਦਾ ਤੁਹਾਨੂੰ ਸਲਾਹੁੰਦਾ ਰਵਾਂ, ਵਡਿਆਉਂਦਾ ਰਵਾਂ। ਤੇ ਅਸੀਂ ਅੱਜ ਦੇ ਸਮੇਂ 'ਚ ਕਹਿੰਦੇ ਹਾਂ ਵੀ ਬਾਣੀ ਪੜ੍ਹ ਲਈ, ਇੱਕ ਵਾਰੀ ਯਾਦ ਹੋ ਗਈ ਤੇ ਬੜਾ, ਹੋਰ ਬਾਰ-ਬਾਰ ਪੜ੍ਹਨ ਦਾ ਕੀ ਫਾਇਦਾ। ਇਹੋ ਜਿਹੇ ਵੀ ਸਾਡੇ ਵਿੱਚ ਹੋ ਗਏ ਨੇ ਸੋਚ ਵਾਲੇ ਵੀ ਨਾਮ ਜਪਣ ਦਾ ਕੀ ਫਾਇਦਾ ਹੈ, ਅਸੀਂ ਨਾਮ ਕੀ ਵਾਰ-ਵਾਰ ਜਪੀ ਜਾਣਾ ਹੈ। ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ ਵੀ ਮੈਂ ਤਾਂ ਨਾਮ ਜਪਾਂ, ਸਤਿਗੁਰੂ ਮੈਨੂੰ ਬਖਸ਼ਿਸ਼ ਕਰੋ, ਮੈਂ ਰੱਜਾਂ ਹੀ ਨਾ ਕਦੇ। ਜਿਵੇਂ ਅਸੀਂ ਕੋਈ ਸਵਾਦ ਪ੍ਰਸ਼ਾਦਾ ਛਕਦੇ ਹਾਂ, ਕੋਈ ਚੀਜ਼ ਛਕਦੇ ਹਾਂ, ਸਾਡਾ ਪੇਟ ਭਰ ਜਾਂਦਾ, ਸਾਡੀ ਅੰਦਰ ਉਹ ਕਈ ਵਾਰੀ ਤ੍ਰਿਸ਼ਨਾ ਨਹੀਂ ਭਰਦੀ, ਸਾਡਾ ਮਨ ਕਰਦਾ ਹੋਰ ਖਾ ਲਈਏ, ਕੋਈ ਸਵਾਦ ਚੀਜ਼। ਸੁਭਾਅ ਹੈ ਮਨੁੱਖ ਦਾ, ਉਹ ਤ੍ਰਿਪਤੀ ਪੇਟ ਭਰ ਜਾਂਦਾ ਪਰ ਮਨ ਨਹੀਂ ਰੱਜਦਾ। ਮਨ ਕਹਿੰਦਾ ਐਵੇਂ ਹੀ ਗੁਰਬਾਣੀ ਨਾਲ ਹੋਣਾ ਚਾਹੀਦਾ।
ਸਮਾਂ ਸੀਮਾ ਖਤਮ ਹੋ ਜਾਏ, ਸਭ ਕੁਝ ਮੁੱਕ ਜਾਏ, ਪਰ ਸਾਡਾ ਮਨ ਨਾ ਰੱਜੇ, ਸਾਡਾ ਮਨ ਨਾ ਭੱਜੇ। ਜੇ ਤੇ ਸਮਾਂ ਸਾਡੇ ਕੋਲ ਪਿਆ ਹੁੰਦਾ, ਸਾਡਾ ਮਨ ਰੱਜ ਜਾਂਦਾ ਪਹਿਲਾਂ ਹੀ। ਸਾਡਾ ਮਨ ਗੁਰਬਾਣੀ ਵੱਲੋਂ ਤ੍ਰਿਪਤ ਪਹਿਲਾਂ ਹੀ ਹੋ ਜਾਂਦਾ ਵੀ ਬਸ ਬਸ ਬੜਾ ਹੋ ਗਿਆ, ਬੜੀ ਬਾਣੀ ਪੜ੍ਹ ਲਈ, ਬੜਾ ਨਾਮ ਜਪ ਲਿਆ, ਬੜਾ ਸਿਮਰਨ ਹੋ ਗਿਆ, ਅੱਜ ਤਾਂ ਬਾਹਰ ਚੱਲੀਏ, ਕੰਮ ਕਾਰ ਕਰੀਏ, ਘੁੰਮੀਏ ਫਿਰੀਏ, ਹੱਸੀਏ ਟੱਪੀਏ, ਨੱਚੀਏ ਗਾਈਏ। ਇਹ ਮਨੋਦਸ਼ਾ ਹੈ, ਇਹ ਵਿਕਾਰ ਨੇ, ਇਹੀ ਮਾਇਆ ਹੈ। ਕੱਲੀ ਪੈਸਾ ਮਾਇਆ ਨਹੀਂ, ਇਹੀ ਚੀਜ਼ਾਂ ਮਾਇਆ। ਕਿਸੇ ਨੇ ਬੜੇ ਸੋਹਣੇ ਬੋਲ ਲਿਖੇ, ਕਹਿੰਦੇ ਜ਼ਰੂਰੀ ਨਹੀਂ ਕਿ ਪੈਸਾ ਹੀ ਸਾਡੇ ਵਾਸਤੇ ਮਾਇਆ ਹੈ, ਇੱਕ ਘਾਹ ਦਾ ਕਿਣਕਾ ਵੀ ਸਾਡੇ ਵਾਸਤੇ ਮਾਇਆ ਹੋ ਸਕਦੀ ਹੈ। ਉਹ ਕਿਵੇਂ? ਅਸੀਂ ਗੁਰੂ ਦੇ ਦਰ ਤੇ ਬੈਠੇ ਹੋਈਏ, ਕੋਈ ਚਾਦਰ ਤੇ ਘਾਹ ਦਾ ਕੋਈ ਕਿਣਕਾ ਪਿਆ ਹੋਵੇ, ਇੱਕ ਤੀਲਾ ਪਿਆ ਹੋਵੇ, ਅਸੀਂ ਉਹਦੇ ਵੱਲ ਧਿਆਨ ਤੇ ਉਹਨੂੰ ਹੱਥ 'ਚ ਫੜ ਕੇ ਮਰੋੜੀ ਜਾਈਏ, ਨਾ ਕੀਰਤਨ ਵੱਲ ਨਾ ਕਥਾ ਵੱਲ ਧਿਆਨ, ਉਹ ਕਿਣਕੇ ਨੂੰ ਹੀ ਅਸੀਂ ਲੱਗੇ ਹੋਏ ਆ, ਤੀਲੇ ਨੂੰ ਲੱਗੇ ਆ, ਉਹ ਵੀ ਸਾਡੇ ਵਾਸਤੇ ਮਾਇਆ ਦਾ ਰੂਪ ਹੋ ਜਾਏਗਾ, ਕਿਉਂਕਿ ਉਸ ਨੇ ਸਾਡਾ ਧਿਆਨ ਬਾਣੀ ਵੱਲੋਂ ਹਟਾ ਦਿੱਤਾ। ਮਾਇਆ ਕਿਹਾ ਹੀ ਮਹਾਰਾਜ ਜੀ ਨੇ ਉਸ ਨੂੰ ਹੈ ਜਿਹੜੀ ਸਾਡੀ ਬਾਣੀ ਨਾਲੋਂ, ਸਿਮਰਨ ਨਾਲੋਂ, ਨਾਮ ਨਾਲੋਂ ਧਿਆਨ ਜੋੜੇ। ਉਹ ਚਾਹੇ ਸਾਡੇ ਧੀਆਂ ਪੁੱਤ ਹੋਣ, ਸਾਡਾ ਘਰ ਹੋਵੇ, ਸਾਡਾ ਈਵਨ ਕੰਮ ਹੋਵੇ, ਜਾਂ ਕੋਈ ਵੀ ਚੀਜ਼ ਹੋਵੇ, ਜਿਹੜੀ ਸਾਡਾ ਧਿਆਨ ਗੁਰੂ ਨਾਲੋਂ ਤੋੜੇ ਉਹ ਮਾਇਆ ਹੀ ਹੈ। ਤੇ ਜਿਹੜੀ ਚੀਜ਼ ਸਾਡਾ ਧਿਆਨ ਗੁਰੂ ਨਾਲ ਜੋੜੇ ਉਹ ਸਤਸੰਗਤ ਹੈ, ਉਹ ਗੁਰੂ ਦਾ ਪਿਆਰਾ ਹੈ। ਉਹਦੇ ਤੇ ਫਿਰ ਵਾਰਨੇ ਜਾਓ, ਬਲਿਹਾਰਨੇ ਜਾਓ, ਕੁਰਬਾਨੇ ਜਾਓ। ਸਤਿਗੁਰੂ ਜੀ ਕਹਿੰਦੇ ਇਹੋ ਜਿਹਿਆਂ ਤੇ ਫਿਰ ਚਰਨ ਧੋ ਧੋ ਕੇ ਵੀ ਜੇ ਪੀਆਂ ਪੀਏ ਨਾ ਤਾਂ ਵੀ ਬੜੀ ਛੋਟੀ ਗੱਲ ਹੋਏਗੀ ਜਿਹੜਾ ਸਾਨੂੰ ਗੁਰੂ ਨਾਲ ਜੋੜ ਦੇਵੇ। ਏਕੋ ਵੇਖਾਂ ਅਵਰ ਨ ਬੀਆ, ਗੁਰ ਪ੍ਰਸਾਦੀ ਅੰਮ੍ਰਿਤ ਪੀਆ। ਤੀਸਰੀ ਪੰਕਤੀ ਚ ਮਹਾਰਾਜ ਬਚਨ ਕਰਦੇ ਨੇ, ਏਕੋ ਵੇਖਾਂ ਅਵਰ ਨਾ ਬੀਆ। ਮਹਾਰਾਜ ਜੀ ਮੈਂ ਤਾਂ ਤੁਹਾਨੂੰ ਇੱਕ ਨੂੰ ਹੀ ਦੇਖਣਾ ਚਾਹੁੰਦਾ ਹਾਂ, ਦੂਜਾ ਤੀਜਾ ਹੋਰ ਕੋਈ ਨਹੀਂ। ਗੁਰੂ ਦੀ ਕਿਰਪਾ ਦੇ ਨਾਲ ਮੈਂ ਅੰਮ੍ਰਿਤ ਰੂਪੀ ਗੁਰੂ ਦਾ ਗਿਆਨ ਛਕਣਾ ਹੈ, ਪੀਣਾ ਹੈ। ਗੁਰ ਕੈ ਸ਼ਬਦ ਤਿਖਾ ਨਿਵਾਰੀ, ਸਹਜੇ ਸੂਖ ਸਮਾਵਣਿਆ। ਗੁਰੂ ਦੇ ਸ਼ਬਦ ਦੇ ਨਾਲ ਮੇਰੀ ਪਿਆਸ ਬੁਝ ਗਈ, ਜਿਹੜੀ ਮੈਨੂੰ ਪਿਆਸ ਸਦਾ ਸਦਾ ਲੱਗੀ ਰਹਿੰਦੀ ਸੀ ਉਹ ਪਿਆਸ ਖਤਮ ਹੋ ਗਈ, ਸਹਿਜ ਅਵਸਥਾ ਪ੍ਰਾਪਤ ਹੋ ਗਈ ਤੇ ਸਦਾ ਸਦਾ ਸੁਖ ਮਿਲ ਗਿਆ, ਸਦੀਵੀਂ ਸੁਖ ਮਿਲ ਗਿਆ। ਰਤਨ ਪਦਾਰਥ ਪੱਲਰ ਤਿਆਗੈ, ਮਨਮੁਖ ਅੰਧਾ ਦੂਜੈ ਭਾਇ ਲਾਗੈ। ਇਹ ਚੌਥੀ ਪੰਕਤੀ ਸ਼ਬਦ ਦੀ। ਸਤਿਗੁਰੂ ਮਹਾਰਾਜ ਜੀ ਨੇ ਹੁਣ ਇੱਕ ਨਿਚੋੜ ਦੀ ਗੱਲ ਕੀਤੀ ਹੈ ਕਿ ਇਹ ਦੁਨੀਆ ਕਰਦੀ ਕੀ ਪਈ ਹੈ। ਮਹਾਰਾਜ ਜੀ ਨੇ ਸਮਝਾਇਆ ਤੇ ਹੈ ਸਾਰਾ ਕੁਝ, ਪਰ ਮਹਾਰਾਜ ਜੀ ਕਹਿੰਦੇ ਦੁਨੀਆ ਕਰਦੀ ਕੀ ਹੈ, ਜਾਂਦੀ ਕਿਸ ਪਾਸੇ ਹੈ? ਰਤਨ ਪਦਾਰਥ ਪੱਲਰ ਤਿਆਗੈ। ਰਤਨ ਰੂਪੀ ਨਾਮ, ਸਿਮਰਨ, ਬੰਦਗੀ, ਇਹ ਸ਼ੁਭ ਕਰਮ ਨੇ ਜਿਹੜੇ, ਇਹਨਾਂ ਨੂੰ ਤਿਆਗ ਕੇ ਮਨਮੁਖ ਅੰਧਾ ਦੂਜੈ ਭਾਏ ਲਾਗੈ। ਇਹ ਮਨ ਦੇ ਪਿੱਛੇ ਤੁਰਨ ਵਾਲਾ ਅੰਨਾ ਇਨਸਾਨ ਦੂਜੇ ਭਾਏ ਹੋਰ ਰਸਤੇ 'ਚ ਮੋਹ ਮਾਇਆ ਵਾਲੇ ਪਾਸੇ ਜਾਂਦਾ ਹੈ, ਨਾਮ ਸਿਮਰਨ ਵਾਲੇ ਪਾਸੇ ਨਹੀਂ ਆਉਂਦਾ।
ਬੰਦਗੀ ਵਾਲਾ ਰਾਹ ਤਿਆਗ ਕੇ ਹੋਰ ਰਸਤੇ ਤੇ ਜਾਂਦਾ ਹੈ, ਹੋਰ ਰਸਤੇ ਤੇ ਤੁਰਦਾ, ਜਿੱਥੋਂ ਕੁਝ ਵੀ ਪ੍ਰਾਪਤ ਹੋਣਾ ਨਹੀਂ ਹੈ। ਜੋ ਬੀਜੈ ਸੋਈ ਫਲ ਪਾਏ, ਸੁਪਨੈ ਸੁਖ ਨਾ ਪਾਵਣਿਆ। ਇਹ ਚੌਥੀ ਪੰਕਤੀ ਹੈ। ਮਹਾਰਾਜ ਕਹਿ ਰਹੇ ਭਾਈ ਜੋ ਬੀਜੋਗੇ ਉਹੀ ਫਲ ਮਿਲੇਗਾ। ਜੇ ਅਸੀਂ ਚਾਹਾਂਗੇ ਵੀ ਅਸੀਂ ਬੀਜੀਏ ਕਿਕਰੀਆਂ ਤੇ ਫਲ ਮਿਲਣ ਸਾਨੂੰ ਦਾਖਾਂ ਦੇ, ਇਹ ਨਹੀਂ ਹੋ ਸਕਦਾ। ਸੁਪਨੇ ਸੁਖ ਨਾ ਪਾਵਣਿਆ, ਸੁਪਨੇ ਦੇ ਵਿੱਚ ਵੀ ਅਸੀਂ ਸੁੱਖ ਨਹੀਂ ਪਾਵਾਂਗੇ। ਅਸਲ ਜ਼ਿੰਦਗੀ ਦੀ ਤੇ ਗੱਲ ਬੜੀ ਦੂਰ ਦੀ ਹੈ। ਸੋ ਸਾਧ ਸੰਗਤ ਜੀ, ਇਹ ਚਾਰ ਪੰਕਤੀਆਂ ਆਪਾਂ ਇਸ ਸ਼ਬਦ ਦੀਆਂ ਸੰਪੂਰਨ ਕੀਤੀਆਂ ਹਨ। ਅਸ਼ਟਪਦੀਆਂ ਦਾ ਇਹ ਸ਼ਬਦ ਹੈ। ਅੱਗੇ ਕੱਲ੍ਹ ਦੇ ਦੀਵਾਨਾਂ ਵਿੱਚ ਅਗਲੀਆਂ ਚਾਰ ਪੰਕਤੀਆਂ ਦੀ ਵਿਚਾਰ ਕਰਾਂਗੇ। ਵਿਚਾਰਾਂ ਕਰਦਿਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।